ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬ੍ਰਹਮ ਗਿਆਨੀ ਬ੍ਰਹਮਵੇਤੇ ਮਹਾਨ ਤਪਸਵੀ ਪਰਮ ਪੂਜਯ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਸਤਪੁਰਖਾਂ ਦੀ ਪਾਵਨ ਪਵਿੱਤਰ ਮਿੱਠੀ ਯਾਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਇੱਕ ਵਾਰ ਸਾਰੇ ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੈਠਾ ਸੋਚ ਰਿਹਾ ਸੀ, ਆਪਾਂ ਸਾਰੇ ਬੈਠੇ ਆ, ਇਸ ਇਕੱਠ ਨੂੰ ਕਿਹਾ ਜਾਂਦਾ ਸੰਗਤ। ਸਰਬੰਸਦਾਨੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਨ ਪਿਆਰੇ ਭਾਈ ਨੰਦ ਲਾਲ ਜੀ, ਜਿਨ੍ਹਾਂ ਨੇ ਆਪਣੇ ਫਾਰਸੀ ਦੇ ਬੋਲਾਂ, ਉਹਨਾਂ ਬੋਲਾਂ ਵਿੱਚ ਮਨੁੱਖ ਨੂੰ ਕਿਹਾ, ਤੂੰ ਇਕੱਠ ਵਿੱਚ ਜਾ, ਪਰ ਉਸ ਇਕੱਠ ਵਿੱਚ ਜਾ ਜਿਸ ਇਕੱਠ ਵਿੱਚ ਜਾ ਕੇ ਤੈਨੂੰ ਰੱਬ ਦੀ ਯਾਦ ਆਵੇ। ਉਸ ਇਕੱਠ ਵਿੱਚ ਜਾ ਜਿਸ ਇਕੱਠ ਵਿੱਚ ਜਾ ਕੇ ਤੈਨੂੰ ਸੱਚ ਦੀ ਪ੍ਰਾਪਤੀ ਹੋਵੇ। ਉਹ ਇਕੱਠ ਵਿੱਚ ਜਾ ਜਿਸ ਇਕੱਠ ਵਿੱਚ ਬੈਠਿਆਂ ਘਰ ਜਾ ਕੇ ਤੇਰਾ ਮਨ ਬੰਦਗੀ ਕਰਨ ਨੂੰ ਕਰੇ। ਉਹ ਇਕੱਠ ਵਿੱਚ ਜਾ ਜਿਸ ਇਕੱਠ ਵਿੱਚ ਜਾਣ ਤੋਂ ਬਾਅਦ ਤੇਰਾ ਗੁਰਮੁਖਾਂ ਵਾਲੀ, ਸਾਧੂਆਂ ਵਾਲੀ ਜ਼ਿੰਦਗੀ ਜਿਉਣ ਨੂੰ ਮਨ ਕਰੇ। ਤੇ ਪਿਆਰਿਓ, ਆ ਜਿਹੜਾ ਵਰ੍ਹਾ ਚੱਲ ਰਿਹਾ ਹੈ, ਸਮੁੱਚੀ ਕੌਮ ਨੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾਇਆ ਹੈ। ਮੈਨੂੰ ਸੱਚੇ ਪਾਤਸ਼ਾਹ ਦਾ ਜਦੋਂ ਗੌੜੀ ਰਾਗ ਆਰੰਭ ਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਹਿਲਾ ਰਾਗ ਗੌੜੀ ਹੈ। ਗੌੜੀ ਰਾਗ ਵਿੱਚ ਨੌਵੇਂ ਪਾਤਸ਼ਾਹ ਦਾ ਆਰੰਭਤਾ ਦਾ ਬਚਨ ਹੈ। ਸਤਿਗੁਰੂ ਕਹਿੰਦੇ, ਸਾਧੋ ਮਨ ਕਾ ਮਾਣ ਤਿਆਗੋ। ਕਹਿੰਦੇ ਭਾਈ ਆਪਣੇ ਮਨ ਦਾ ਹੰਕਾਰ ਛੱਡ। ਪਰ ਜਿਹੜਾ ਅਗਲਾ ਬਚਨ ਹੈ ਉਹ ਬੜਾ ਪਿਆਰਾ, ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ, ਦੁਰਜਨ ਕਹਿੰਦੇ ਨੇ ਖੋਟਾ ਭੈੜਾ, ਕਹਿੰਦੇ ਖੋਟੇ ਤੇ ਭੈੜੇ ਬੰਦੇ ਦੀ ਸੰਗਤ ਦਾ ਤਿਆਗ ਕਰਦੇ।
ਨੌਵਾਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਕਹਿੰਦਾ, ਇੱਕ ਕਾਮ ਕ੍ਰੋਧ ਇਹਨਾਂ ਨੂੰ ਛੱਡ, ਨਾਲ ਤੀਜੀ ਗੱਲ ਬੜੀ ਦ੍ਰਿੜਤਾ ਨਾਲ ਕਹੀ ਹੈ, ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਕਹਿੰਦੇ ਦੂਰੋਂ ਹੀ ਭੱਜ ਜਾ, ਜਿਹੜਾ ਦੁਰਜਨ ਬੰਦਾ ਹੈ, ਮਾੜਾ ਬੰਦਾ ਹੈ, ਖੋਟਾ ਬੰਦਾ ਹੈ, ਭੈੜਾ ਬੰਦਾ ਹੈ, ਨਾਸਤਿਕ ਬੰਦਾ ਹੈ, ਉਹਦੀ ਸੰਗਤ ਨਾ ਕਰ। ਕਿਉਂ? ਕਿਉਂਕਿ ਉਹਦੀ ਸੰਗਤ ਤੈਨੂੰ ਡੋਬੇਗੀ। ਸੰਗਤ ਕਿਹਦੀ ਕਰਨੀ ਹੈ? ਤੇ ਜਿਹਦੀ ਸੰਗਤ ਕਰਨੀ ਹੈ ਨਾ, ਉਹੀ ਮੇਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰ-ਬਾਰ ਕਹਿੰਦੇ, ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹੋ। ਕਹਿੰਦੇ ਸੰਗਤ ਕਰ ਸਾਧੂ ਦੀ, ਸੰਗਤ ਕਰ ਸਾਧ ਦੀ, ਪਰ ਸਾਧ ਕੈਸਾ ਹੋਵੇ। ਬਸ ਖਿਆਲ ਇੱਥੇ ਕਰਨਾ, ਸੰਗਤ ਕਰਨੀ ਹੈ ਪਰ ਸੰਗਤ ਕਰਨੀ ਸਾਧ ਦੀ ਹੈ, ਪਰ ਸਾਧ ਕੈਸਾ ਹੋਵੇ? ਸਾਧ ਹੋਵੇ ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਵਰਗਾ। ਮੈਂ ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ ਦਾਸ ਦੇ ਗੁਰ ਭਾਈ ਬਾਬਾ ਬਲਵਿੰਦਰ ਸਿੰਘ, ਉਹਨਾਂ ਨੂੰ ਦੱਸ ਰਿਹਾ ਸੀ, ਜੇ ਗਿਣਤੀ ਦੇ ਹਿਸਾਬ ਨਾਲ ਕਰੀਏ, ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਜਿਨ੍ਹਾਂ ਨੇ 23 ਸਾਲ ਟਿੱਲਾ ਸਾਹਿਬ ਤੇ ਤਪ ਕੀਤਾ, ਬੰਦਗੀ ਕੀਤੀ, ਸ਼ਬਦ ਨਾਲ ਅਭੇਦਤਾ, 13 ਸਾਲ ਗੱਦੀ ਸਾਹਿਬ ਤੇ ਉਸ ਨਿਰੰਕਾਰ ਦੇ ਨਾਲ ਇੱਕ ਮਿੱਕਤਾ, ਸ਼ਬਦ ਨਾਲ ਅਭੇਦਤਾ, ਇਹ ਬਣਦੇ ਨੇ 46 ਸਾਲ। ਉਹਨਾਂ ਤੋਂ ਬਾਅਦ ਜਿਹੜੇ ਸਤਪੁਰਖ ਜਿਨ੍ਹਾਂ ਨੇ ਇਸ ਸਥਾਨ ਦੀ ਸੇਵਾ ਸੰਭਾਲੀ, ਬਾਬਾ ਈਸ਼ਰ ਸਿੰਘ, ਬਾਬਾ ਨਰਾਇਣ ਸਿੰਘ, 43 ਸਾਲ ਉਹਨਾਂ ਨੇ ਸਰੀਰ ਕਰਕੇ ਇਸ ਸਥਾਨ ਤੇ ਉਸ ਮਾਲਕ ਨਾਲ ਇੱਕ ਮਿੱਕਤਾ ਨਿਭਾਈ। ਉਹਨਾਂ ਤੋਂ ਬਾਅਦ 40 ਸਾਲ ਧੰਨ ਧੰਨ ਬਾਬਾ ਖੇਮ ਸਿੰਘ ਮਹਾਰਾਜ ਨੇ, ਬਾਬਾ ਨੰਦ ਸਿੰਘ ਦੇ ਪਿਆਰੇ, ਜਿਹੜੇ ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਤੋਂ ਬਖਸ਼ਿਸ਼ਾਂ ਲੈ ਕੇ ਉਸ ਧਰੂ ਤਾਰੇ ਵਾਂਗਰਾ ਅੱਜ ਤੱਕ ਸੰਸਾਰ ਤੇ ਸੰਪਰਦਾਵਾਂ ਵਿੱਚ ਚਮਕਦੇ ਨੇ, ਨਾਨਕਸਰ ਦੇ ਬਾਨੀ, ਉਹਨਾਂ ਦੇ ਮੁਰੀਦ, ਉਹਨਾਂ ਦੇ ਪਿਆਰੇ, ਉਹਨਾਂ ਨੇ 40 ਸਾਲ ਇਸ ਅਸਥਾਨ ਤੇ ਗੁਰੂ ਨਾਨਕ ਦੇ ਸ਼ਬਦ ਦਾ ਲੰਗਰ ਵਰਤਾਇਆ। ਤੇ ਉਹਨਾਂ ਤੋਂ ਬਾਅਦ 15 ਸਾਲ ਹੋ ਗਏ ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀਆਂ ਨੂੰ। ਜੇ ਕਾਊਂਟਿੰਗ ਕਰੀਏ ਤੇ ਇਹ ਸਥਾਨ ਤੇ 144 ਸਾਲ ਹੋ ਗਏ ਗੁਰੂ ਨਾਨਕ ਦੇ ਸ਼ਬਦ ਦਾ ਲੰਗਰ ਵਰਤਦਿਆਂ ਨੂੰ, 144 ਸਾਲ। ਤੇ ਪਿਆਰਿਓ, ਕਦੇ ਨਾਮ ਦਾ ਤਾਂ ਇੱਕ ਕਿਣਕਾ, ਇੱਕ ਕਿਣਕਾ ਨਾਮ ਦਾ। ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨ, ਇੱਕ ਘੜੀ ਦਾ ਸਿਮਰਨ ਕੁੰਭੀ ਨਰਕਾਂ ਨੂੰ ਖਾਲੀ ਕਰ ਸਕਦਾ ਹੈ। 144 ਸਾਲ ਹੋ ਗਏ ਤੇ ਤਪ ਬੰਦਗੀ ਨਾਮ ਦੀ ਕਮਾਈ ਹੁੰਦਿਆਂ ਇਸ ਧਰਤੀ ਦੀ ਤਸੀਰ ਦਾ ਹਿਸਾਬ ਲਾਇਓ ਕਿੱਡੀ ਵੱਡੀ ਹੋਵੇਗੀ, ਕਿੱਡੀ ਵੱਡੀ ਹੋਵੇਗੀ।
ਤੇ ਮੈਂ ਸੋਚ ਰਿਹਾ ਸੀ ਕਈ ਵਾਰੀ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਜਦੋਂ ਕੋਈ ਕਿਸੇ ਮਹਾਤਮਾ ਦੀ ਉਪਮਾ ਵਾਲੀ ਬਾਤ ਆਉਂਦੀ ਹੈ, ਉਹਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਹੈ। ਪੰਥ ਦੇ ਮਹਾਨ ਕਵੀ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਡਿਆਈ ਕਰਦਿਆਂ ਲਿਖਿਆ, ਕਹਿੰਦੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਜਲੰਦੇ ਨੂੰ ਤਾਰਿਆ ਨਾ, ਤੇ ਗੁਰੂ ਨਾਨਕ ਦੀ ਸੈਨਾ ਸੀ। ਤੇ ਆਪਾਂ ਸੋਚਾਂਗੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਤੇ ਭਾਈ ਮਰਦਾਨਾ ਸਾਹਿਬ ਜੀ ਸਨ, ਭਾਈ ਬਾਲਾ ਜੀ, ਸੈਨਾ ਕਿਹੜੀ ਸੀ? ਉਹਨਾਂ ਨੇ ਸੈਨਾ ਦਾ ਜ਼ਿਕਰ ਕੀਤਾ, ਕਹਿੰਦੇ ਗਿਆਨ ਕੋ ਖੜਗ ਧਰ, ਜੁਗਤ ਕਮਾਨ ਕਰ, ਨਾਨਾ ਦ੍ਰਿਸ਼ਟਾਂਤ ਲੀਨ ਸੀਲ ਮੁਖੀ ਧਾਰੀਆ। ਕਹਿੰਦੇ ਸਤਿਗੁਰ ਕੋਲੇ ਗਿਆਨ ਦੀ ਕਿਰਪਾਨ ਸੀ, ਜੁਗਤ ਕਮਾਨ ਕਰ, ਕਹਿੰਦੇ ਜੁਗਤੀ ਦਾ ਕਮਾਨ ਸੀ, ਨਾਨਾ ਦ੍ਰਿਸ਼ਟਾਂਤ ਲੀਨ ਸੀਲ ਮੁਖੀ ਧਾਰੀਆ, ਕਹਿੰਦੇ ਦ੍ਰਿਸ਼ਟਾਂਤਾਂ ਦੇ ਤੀਰ ਸਨ। ਕਹਿੰਦੇ ਸਤਿਗੁਰ ਨੇ ਗਿਆਨ ਦੀ ਤਲਵਾਰ ਦੇ ਨਾਲ ਪਤਾ ਹੀ ਨਹੀਂ ਕਿੰਨਿਆਂ ਦੇ ਹੰਕਾਰ ਦੇ ਸਿਰ ਵੱਢ ਦਿੱਤੇ। ਜੁਗਤ ਕਮਾਨ ਕਰ, ਕਹਿੰਦੇ ਜੁਗਤੀ ਦੀ ਕਮਾਨ ਦੇ ਨਾਲ ਤੇ ਦ੍ਰਿਸ਼ਟਾਂਤਾਂ ਦੇ ਤੀਰਾਂ ਦੇ ਨਾਲ ਪਤਾ ਨਹੀਂ ਕਿੱਡੇ ਕਿੱਡੇ ਪੀਰ ਫਕੀਰ ਔਲੀਏ ਪੰਡਤ ਸਭ ਸਿੱਧੇ ਰਾਹ ਤੇ ਲਿਆ ਦਿੱਤੇ। ਤੇ ਕਹਿੰਦੇ ਜਿੱਥੇ ਗੱਲ ਨਾ ਬਣੀ ਨਾ, ਸਿਰੇ ਦੇ ਹੰਕਾਰੀ ਬਲੀ ਕੰਧਾਰੀ ਵਰਗੇ ਸਿੱਧ ਜਿੱਥੇ ਤੱਕ ਨਾ ਲੋਟ ਆਏ ਨਾ, ਜਿਹੜੀ ਕਰਾਮਾਤ ਦਾ ਅਸੀਂ ਖੰਡਨ ਕਰ ਦਿੰਨੇ ਆ, ਉੱਥੇ ਭਾਈ ਸੰਤੋਖ ਸਿੰਘ ਕਹਿੰਦੇ ਜਹਾਂ ਦਿਢ ਤੋਪ ਤਹਾਂ ਕਰਾਮਾਤ ਤੋਪ ਸੰਗ। ਕਹਿੰਦੇ ਫਿਰ ਜਿੱਥੇ ਕਿਰਪਾਨ ਨਾਲ ਗੱਲ ਨਾ ਬਣੀ, ਤੀਰਾਂ ਨਾਲ ਗੱਲ ਨਾ ਬਣੀ, ਕਹਿੰਦੇ ਫਿਰ ਉੱਥੇ ਕਰਾਮਾਤ ਦੀ ਤੋਪ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਉਹਨਾਂ ਹੰਕਾਰੀਆਂ ਦਾ ਹੰਕਾਰ ਦੂਰ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਪਿਛਲੇ ਸਮਿਆਂ ਦੇ ਵਿੱਚ ਧੰਨ ਬਾਬਾ ਮਹਾਂ ਹਰਨਾਮ ਸਿੰਘ ਦੀਆਂ ਜਦੋਂ ਬਾਤਾਂ ਚਲੋ ਸਾਡੇ ਵਰਗੇ ਕੀਰਤਨੀਆਂ ਨੇ ਸੁਣਾਈਆਂ ਨਾ, ਤੇ ਉਹਨਾਂ ਚੀਜ਼ਾਂ ਨੂੰ ਮਜ਼ਾਕ ਦਾ ਪਾਤਰ ਬਣਾਇਆ। ਪਿਆਰਿਓ ਸੋਚਿਓ, ਵਿਦਵਾਨ ਸੱਜਣ ਕਹਿੰਦੇ ਜਿਹੜੀ ਕਰਾਮਾਤ ਆਪਣੀ ਪੂਜਾ ਦਿਖਾਉਣ ਵਾਸਤੇ ਦਿਖਾਈ ਜਾਵੇ ਨਾ, ਉਹ ਕਰਾਮਾਤ ਕਹਿਰ ਹੈ। ਜਿਹੜੀ ਕਰਾਮਾਤ ਕਿਸੇ ਦਾ ਹੰਕਾਰ ਦੂਰ ਕਰਨ ਵਾਸਤੇ ਦਿਖਾਈ ਜਾਵੇ ਨਾ, ਉਹ ਕਰਾਮਾਤ ਕਹਿਰ ਨਹੀਂ। ਬਲੀ ਕੰਧਾਰੀ ਦਾ ਪੱਥਰ ਬਾਬੇ ਨਾਨਕ ਨੇ ਤਾਂ ਰੋਕਿਆ, ਉਹ ਹੰਕਾਰੀ ਬੈਠਾ ਸੀ। ਸਿੱਧਾਂ ਦੀ ਜਿਹੜੀ ਗੰਗਾ ਸੀ ਉਹਨੂੰ ਸੁਕਾਇਆ ਬਾਬੇ ਨਾਨਕ ਨੇ। ਭਾਈ ਗੁਰਦਾਸ ਸਾਹਿਬ ਨੇ ਉਹਦਾ ਸਾਰਾ ਜ਼ਿਕਰ ਕੀਤਾ, ਮੇਰੇ ਕੋਲੇ ਸਮਾਂ ਨਹੀਂ। ਗੁਰੂ ਨਾਨਕ ਨੇ ਆਪਣੀ ਪੂਜਾ ਨਹੀਂ ਸੀ ਕਰਾਉਣੀ। ਤੇ ਧੰਨ ਬਾਬਾ ਮਹਾਂ ਹਰਨਾਮ ਸਿੰਘ ਨੇ ਇੱਥੇ ਜੇ ਬਾਬੇ ਨੀਲੇ ਦੀ ਸਾਖੀ ਹੈ, ਕੈਸੀ ਬਾਤ ਹੈ, 144 ਸਾਲ ਦਾ ਸਮਾਂ ਚੱਲ ਰਿਹਾ ਇਸ ਡੇਰਾ ਬਾਬਾ ਰੂਮੀ ਵਾਲੇ ਨੂੰ। 1927 ਚ ਬਾਬਾ ਜੀ ਨੇ ਭਾਣਾ ਵਰਤਾਇਆ ਤੇ ਉਸ ਵੇਲੇ ਕਹਿੰਦੇ ਸਨ ਨੀਲਿਆ ਰਿਖੀ ਜੀ, ਧੰਨ ਬਾਬਾ ਨੰਦ ਸਿੰਘ ਮਹਾਰਾਜ ਨੂੰ ਰਿਖੀ ਜੀ ਕਹਿ ਕੇ ਪਿਆਰ ਦਾ ਨਾਮ ਕਹਿੰਦੇ ਸਨ, ਰਿਖੀ ਨੂੰ ਫੋਨ ਕਰ, ਮਿਲਣ ਨੂੰ ਜੀ ਕਰਦਾ, ਭਲਾ ਖਿਆਲ ਕਰਿਓ ਫੋਨ ਤੇ ਸਾਡੀਆਂ ਸੁਰਤਾਂ ਵਿੱਚ ਆਏ ਜੇ। ਕਿਹੜਾ ਫੋਨ ਸੀ?
ਦੇਖਣ ਵਾਲੇ ਅਚਰਜ ਹੋ ਜਾਂਦੇ ਸਨ। ਮਹਾਰਾਜਾ ਪਟਿਆਲਾ ਨੇ ਉਦੋਂ ਬਾਬਾ ਨੰਦ ਸਿੰਘ ਮਹਾਰਾਜ ਨੂੰ ਗੱਡੀ ਦੇ ਦਿੱਤੀ ਸੀ। ਐਸਾ ਕੌਤਕ ਹੁੰਦਾ ਸੀ, ਉਹ ਬਚਨ ਕਰਦਾ ਸੀ, ਪਤਾ ਨਹੀਂ ਕਿਹੜੀ ਖੇਡ ਖੇਡਦੇ ਸਨ। ਕਹਿੰਦੇ ਦਿਨ ਵਿੱਚ ਬਾਤ ਕਹਿਣੀ, ਸ਼ਾਮਾਂ ਨੂੰ ਬਾਬਾ ਨੰਦ ਸਿੰਘ ਮਹਾਰਾਜ ਡੇਰਾ ਰੋਮੀ ਵਾਲਾ ਪਹੁੰਚ ਜਾਂਦੇ ਸਨ। ਕਿਆ ਕਹੋਗੇ ਇਹਨੂੰ? ਇਹ ਹੈ ਨਾਮ ਦੀ ਕਮਾਈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ 57 ਸ਼ਲੋਕ ਨੇ ਨਾ, 57 ਸ਼ਲੋਕਾਂ ਤੋਂ ਜਿਹੜੇ ਅਖੀਰਲੇ ਦੋ ਸ਼ਲੋਕ ਨੇ ਨਾ, ਜਿਹੜੇ ਗੁਰਮੁਖ ਪਿਆਰੇ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ, ਉਹਦੇ ਵਿੱਚੋਂ ਅਖੀਰਲੇ ਦੋ ਸ਼ਲੋਕਾਂ ਵਿੱਚ ਪਹਿਲਾ ਸ਼ਲੋਕ ਆਉਂਦਾ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਪੰਜ ਟੀਕੇ ਲਗਭਗ ਸਾਡੇ ਪੰਥ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਹੋ ਚੁੱਕੇ ਨੇ। ਸਾਰੇ ਟੀਕਾਕਾਰਾਂ ਨੇ ਕਿਹਾ, ਕਹਿੰਦੇ ਸਦੀਵ ਅਸਥਿਰ ਹੈ ਪਰਮੇਸ਼ਰ ਦਾ ਨਾਮ, ਪਰਮੇਸ਼ਰ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹਿੰਦੇ ਸਦੀਵ ਹੈ, ਅਸਥਿਰ ਹੈ ਉਹ ਪਰਿਪੂਰਨ ਪਰਮਾਤਮਾ, ਸਦੀਵ ਹੈ ਉਹ ਪਰਿਪੂਰਨ ਪਰਮਾਤਮਾ ਦਾ ਨਾਮ ਜਪਣ ਵਾਲੇ ਸਾਧੂ ਔਰ ਪਰਿਪੂਰਨ ਪਰਮਾਤਮਾ ਦਾ ਨਾਮ ਦੇਣ ਵਾਲਾ ਗੁਰੂ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇਹ ਬਾਣੀ ਤਿੰਨ ਕਾਲ ਸੱਤ ਹੈ। ਤੇ ਅਗਲਾ ਸ਼ਲੋਕ ਹੈ ਸਤਿਗੁਰੂ ਜੀ ਦਾ, ਕਹਿੰਦੇ RAM ਨਾਮ ਉਰ ਮਹਿ ਗਇਓ ਜਾਂ ਕੈ ਸਮ ਨਹੀਂ ਕੋਏ। ਕਹਿੰਦੇ ਉਹ ਪਰਮੇਸ਼ਰ ਦਾ ਨਾਮ ਮੈਂ ਆਪਣੇ ਹਿਰਦੇ ਵਿੱਚ ਵਸਾ ਲਿਆ, ਅਜ਼ਰਬ ਕਰ ਲਿਆ। ਕਿਉਂ? ਉਹਦੇ ਸਮਾਨ ਦੁਨੀਆ ਤੇ ਕੋਈ ਵਸਤੂ ਹੈ ਹੀ ਨਹੀਂ। ਤੇ ਜਿਹੜੇ ਸਾਧੂਆਂ ਨੇ ਆ ਜਿਹੜਾ ਮੈਂ ਸ਼ਲੋਕ ਬੋਲਿਆ ਪਾਤਸ਼ਾਹ ਦਾ, RAM ਨਾਮ ਉਰ ਮੈਂ ਗਹਿਓ ਜਾਂ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੇ ਦਰਸ ਤੁਹਾਰੋ ਹੋਏ। ਜਿਹੜੇ ਨਾਮ ਨਾਲ ਸੰਕਟ ਮਿਟ ਜਾਂਦੇ ਨੇ, ਉਸ ਪਰਿਪੂਰਨ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਨੇ। ਹੁੰਦੇ ਕਿੰਨਾਂ ਨੂੰ ਨੇ? ਜਿਹੜੇ ਉਸ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਸਮਾ ਲੈਂਦੇ ਨੇ, ਉਹਨਾਂ ਨੂੰ ਪਤਾ ਇਸ ਨਾਮ ਦੇ ਸਮਾਨ।